ਹਾਂਜੀ ਕਿਸਾਨ ਭਰਾਵੋ, ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਕਾਫੀ ਦਿਨਾਂ ਬਾਅਦ ਵੀਹ ਤੋਂ ਪੱਚੀ ਸੰਦ ਸੇਲ ਵਾਸਤੇ ਲੈ ਕੇ ਆਏ ਆ। ਭਰਾਵੋ, ਵੀਡੀਓ ਨੂੰ ਸਾਰੀ ਨੂੰ ਦੇਖ ਲਿਓ, ਸਾਰੇ ਵੀਰਾਂ ਨੂੰ ਬੇਨਤੀ ਆ। ਪਹਿਲਾਂ ਗੱਲ ਕਰਦੇ ਆ ਮਹਿੰਦਰਾ ਦੋ ਸੌ ਪੈਂਹਠ, ਪਚਾਨਵੇਂ ਮਾਡਲ ਆ, ਸੱਠ ਪੈਸੇ ਟਾਇਰ ਆ ਜੀ, ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਇਆ। ਇੰਜਨ ਗੇਅਰ ਦਾ ਬਿਲਕੁਲ ਓਕੇ ਟਰੈਕਟਰ ਆ, ਏਰੀਆ ਡੱਬ ਵਾਲੀ ਮੰਡੀ। ਫੋਨ ਨੰਬਰ ਆ ਜੀ ਚੁਰਾਨਵੇਂ ਇੱਕ ਸੌ ਇਕਹੱਤਰ ਅਠਤਾਲੀ ਛੇ ਸੌ ਸੱਤ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ। ਟਰੈਕਟਰ ਵਾਹ ਕੇ, ਚਲਾ ਕੇ, ਦੋ ਦਿਨ ਚੈੱਕ ਕਰਕੇ ਖਰੀਦ ਸਕਦੇ ਹੋ। ਬਹੁਤ ਹੀ ਵਧੀਆ ਤੇ ਜੈਨੂਅਨ ਟਰੈਕਟਰ ਵੀਰਾਂ ਦਾ ਵਿਕਾਊ ਆ ਜੀ। ਨਾਲ ਦੇ ਇੰਡੀਕੇਟਰ ਲੱਗੇ ਹੋਏ ਆ ਹਜੇ ਤੱਕ। ਅੱਗੇ ਗੱਲ ਕਰਦੇ ਆ ਜੀ, ਜੌਂਡੀਅਰ ਬਵੰਜਾ ਜ਼ੀਰੋ ਤਿੰਨ ਪਾਵਰ ਸਟੀਅਰਿੰਗ ਦੇ ਵਿੱਚ ਟਰੈਕਟਰ ਵਿਕਾਊ ਆ, ਛੇ ਮਾਡਲ ਆ ਜੀ, ਏਰੀਆ ਪਿੰਡ ਚੰਦਭਾਨ, ਜੈਤੋ ਮੰਡੀ ਦੇ ਕੋਲੇ। ਫੋਨ ਨੰਬਰ ਆ ਜੀ ਪਚਾਨਵੇਂ ਨੌ ਸੌ ਵੀਹ ਇਕਿਆਸੀ ਛੇ ਸੌ ਚਾਲੀ, ਪਚਾਨਵੇਂ ਨੌ ਸੌ ਵੀਹ ਇਕਿਆਸੀ ਛੇ ਸੌ ਚਾਲੀ ਤੇ ਫੋਨ ਕਰਕੇ ਤੁਸੀਂ ਟਰੈਕਟਰ ਬਾਰੇ ਬਣਦੀ ਸਾਰੀ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਵੀਰ ਫੋਨ ਤੇ ਦੱਸਣਗੇ, ਰੇਟ ਫੋਨ ਤੇ ਤੁਸੀਂ ਪੁੱਛ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਜੀ, ਮਾਲਕ ਵੀਰਾਂ ਦੀ ਰੱਖੀ ਗਈ ਇੱਕ ਡਿਮਾਂਡ ਹੁੰਦੀ ਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਸਾਰੀ ਵੀਡੀਓ ਨੂੰ ਅਖੀਰ ਤੱਕ ਦੇਖ ਲਿਆ ਕਰੋ ਜੀ। ਕਈ ਪਾਰਟ ਇੱਕ, ਦੋ, ਚਾਰ ਸਕਿੰਟਾਂ ਦੇ ਹੁੰਦੇ ਆ, ਸਾਰੀ ਵੀਡੀਓ ਦੇਖਿਆ ਕਰੋ। ਅੱਗੇ ਜੀ ਆਸ਼ਾ ਟਰੈਕਟਰ ਉੱਨੀ ਸੌ ਬਾਨਵੇਂ ਮਾਡਲ ਆ ਜੀ, ਰੇਟ ਇੱਕ ਲੱਖ ਸੱਤ ਹਜ਼ਾਰ ਰੁਪਈਆ, ਏਰੀਆ ਤਲਵੰਡੀ ਸਾਬੋ, ਛਿਹੱਤਰ ਨੌ ਸੌ ਸੱਠ ਸਤਾਹਠ ਸੱਤ ਪੰਤਾਲੀ, ਛਿਹੱਤਰ ਨੌ ਸੌ ਸੱਠ ਸਤਾਹਠ ਸੱਤ ਪੰਤਾਲੀ ਤੇ ਫੋਨ ਕਰਕੇ ਟਰੈਕਟਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਜੈਨੂਅਨ ਟਰੈਕਟਰ ਆ ਜੀ। ਅੱਗੇ ਜੀ ਏਅਰ ਫਲੋ ਆਸ਼ਾ ਟਰੈਕਟਰ ਵਿਕਾਊ ਆ। ਇਹ ਦੋ ਆਸ਼ੇ ਆ, ਇੱਕੋ ਵੀਰ ਕੋਲ, ਇੱਕੋ ਘਰੇ ਆ ਜੀ। ਨੌ ਮਾਡਲ ਆ, ਰੇਟ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ। ਇੱਕ ਆਸ਼ਾ ਜੀ ਸੱਤ ਮਾਡਲ, ਰੇਟ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਡਿਮਾਂਡ ਆ, ਮੌਕੇ ਤੇ ਮਾਣ ਤਾਣ ਹੋ ਜੂਗਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ। ਛਿਹੱਤਰ ਨੌ ਸੌ ਸੱਠ ਸਤਾਹਠ ਸੱਤ ਪੰਤਾਲੀ ਤੇ ਫੋਨ ਕਰਕੇ ਇਹਨਾਂ ਟਰੈਕਟਰਾਂ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ ਜੀ, ਸਵਰਾਜ ਅੱਠ ਸੌ ਪਚਵੰਜਾ ਟਰੈਕਟਰ ਆ, ਦੋ ਹਜ਼ਾਰ ਪੰਜ ਮਾਡਲ ਆ, ਰੇਟ ਆ ਜੀ ਦੋ ਲੱਖ ਪੈਂਹਠ ਹਜ਼ਾਰ ਰੁਪਈਆ। ਇੰਜਨ ਗੇਅਰ ਦਾ ਚੰਗਾ ਟਰੈਕਟਰ ਆ, ਕੰਡੀਸ਼ਨ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਫੋਨ ਨੰਬਰ ਆ ਛਿਹੱਤਰ ਨੌ ਸੌ ਸੱਠ ਸਤਾਹਠ ਸੱਤ ਪੰਤਾਲੀ, ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਲਿਓ ਭਰਾਵੋ। ਅੱਗੇ ਜੀ ਮੱਕੀ ਵੱਢਣ ਵਾਲਾ ਕਟਰ ਵਿਕਾਊ ਹੈ ਜੀ, ਰੇਟ ਚਾਰ ਲੱਖ ਪੰਦਰਾਂ ਹਜ਼ਾਰ ਰੁਪਈਆ, ਸੋਲਾਂ ਮਾਡਲ ਆ। ਫੋਨ ਨੰਬਰ ਆ ਜੀ ਛਿਆਨਵੇਂ ਪੰਜ ਸੌ ਪੈਂਤੀ ਤਿਰਾਸੀ ਨੌ ਸੌ ਵੀਹ, ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਮੱਕੀ ਵੱਢਣ ਵਾਲੇ ਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ। ਵੀਰਾਂ ਨੇ ਏਰੀਆ ਨਹੀਂ ਲਿਖ ਕੇ ਭੇਜਿਆ, ਸਾਰੇ ਵੀਰਾਂ ਨੂੰ ਬੇਨਤੀ ਆ ਸਾਰੀ ਜਾਣਕਾਰੀ ਸਾਨੂੰ ਲਿਖ ਕੇ ਭੇਜਿਆ ਕਰੋ ਭਰਾਵੋ, ਤਾਂ ਜੋ ਵੀਡੀਓ ਦੇਖਣ ਵਾਲੇ ਵੀਰਾਂ ਨੂੰ ਕੋਈ ਦਿੱਕਤ ਨਾ ਆ ਸਕੇ। ਅੱਗੇ ਜੀ ਗਿਆਰਾਂ ਛੇ ਦੀ ਟਰਾਲੀ ਹੈ, ਲਿਫਟ ਵਾਲੀ ਟਰਾਲੀ ਹੈ, ਹੈਵੀ ਵਜਨ ਦੇ ਵਿੱਚ, ਇੱਕੀ ਕੁਇੰਟਲ ਦਾ ਵਜਨ ਆ ਜੀ, ਰੇਟ ਇੱਕ ਲੱਖ ਛਿਆਹਠ ਹਜ਼ਾਰ ਰੁਪਈਆ। ਫੋਨ ਨੰਬਰ ਆ ਅਠਾਨਵੇਂ ਇੱਕ ਸੌ ਛਿਆਲੀ ਚੁਤਾਲੀ ਨੌ ਤਿਰਾਸੀ, ਅਠਾਨਵੇਂ ਇੱਕ ਸੌ ਛਿਆਲੀ ਚੁਤਾਲੀ ਨੌ ਤਿਰਾਸੀ ਤੇ ਕਾਲ ਕਰਕੇ ਤੁਸੀਂ ਇਹ ਟਰਾਲੀ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਕੰਡੀਸ਼ਨ ਦੇਖ ਸਕਦੇ ਹੋ। ਅੱਗੇ ਜੀ ਕੰਪਿਊਟਰ ਕਰਾਹਾ ਦਸ ਮਾਡਲ ਵਿਕਾਊ ਆ, ਏਰੀਆ ਤਰਨਤਾਰਨ ਸਾਹਿਬ, ਰੇਟ ਇੱਕ ਲੱਖ ਤੀਹ ਹਜ਼ਾਰ ਰੁਪਈਆ। ਫੋਨ ਨੰਬਰ ਹੈ ਜੀ ਬਾਹਠ ਅੱਠ ਸੌ ਅਠਤਾਲੀ ਇਕਾਹਠ ਸੱਤ ਸੌ ਛੇ ਤੇ ਫੋਨ ਕਰਕੇ ਤੁਸੀਂ ਇਹ ਕੰਪਿਊਟਰ ਕਰਾਹੇ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਮਠਾੜੂ ਦਾ ਇਹਦਾ ਸਿਸਟਮ ਲੱਗਿਆ ਹੋਇਆ ਜੀ। ਅੱਗੇ ਜੀ ਇੰਡੀਕਾ ਕਾਰ ਵਿਕਾਊ ਆ, ਦੋ ਹਜ਼ਾਰ ਦਸ ਮਾਡਲ ਹੈ ਜੀ, ਤਰਨਤਾਰਨ ਏਰੀਆ ਦੇ ਵਿੱਚ, ਰੇਟ ਇੱਕ ਲੱਖ ਰੁਪਈਆ ਡਿਮਾਂਡ ਹੈ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ ਜੀ। ਪੰਜਾਬ ਨੰਬਰ ਗੱਡੀ ਆ। ਫੋਨ ਨੰਬਰ ਆ ਜੀ ਬਾਹਠ ਅੱਠ ਸੌ ਅਠਤਾਲੀ ਇਕਾਹਠ ਸੱਤ ਸੌ ਛੇ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਤੂੜੀ ਵਾਲਾ ਰੀਪਰ ਦੋ ਹਜ਼ਾਰ ਬਾਈ ਮਾਡਲ ਹੈ ਜੀ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਨਵੀਂ ਕੰਡੀਸ਼ਨ ਆ। ਏਰੀਆ ਵੀਰਾਂ ਨੇ ਦੱਸਿਆ ਨਹੀਂ, ਨਾ ਕੋਈ ਰੇਟ ਦੱਸਿਆ। ਨੰਬਰ ਵੀਰਾਂ ਦਾ ਤਿਰਾਸੀ ਨੌ ਸੌ ਅੱਸੀ ਤਰਤਾਲੀ ਸੱਤ ਨੜਿਨਵੇਂ ਤੇ ਫੋਨ ਕਰਕੇ ਤੁਸੀਂ ਤੂੜੀ ਰੀਪਰ ਬਾਰੇ ਬਣਦੀ ਜਾਣਕਾਰੀ ਲੈ ਸਕਦੇ ਹੋ। ਇੱਕ ਵੀਰਾਂ ਨੇ ਲੱਕੜ ਦਾ ਸੁਹਾਗਾ ਲੈਣਾ, ਜੇ ਕਿਸੇ ਵੀਰ ਭਰਾ ਨੇ ਖਰੀਦ ਵੇਚਣਾ ਹੋਵੇ ਤਾਂ ਦੱਸ ਸਕਦੇ ਹੋ। ਅੱਗੇ ਜੀ ਆਲਟੋ ਕਾਰ ਵਿਕਾਊ ਆ, ਤਿੰਨ ਮਾਡਲ ਆ, ਰੇਟ ਆ ਜੀ ਬਹੱਤਰ ਹਜ਼ਾਰ ਰੁਪਈਆ। ਧਰਮਕੋਟ ਮੋਗਾ ਏਰੀਏ ਦੇ ਵਿੱਚ ਇਹ ਕਾਰ ਵਿਕਾਊ ਆ, ਜੇ ਕਿਸੇ ਵੀਰ ਭਰਾ ਨੇ ਲੈਣੀ ਹੋਵੇ। ਕੰਡੀਸ਼ਨ ਸਾਫ਼ ਆ। ਨੱਬੇ ਪੰਜ ਇਕਾਹਠ ਉਨਾਸੀ ਨੌ ਸਤਾਰਾਂ ਤੇ ਫੋਨ ਕਰਕੇ ਬਣਦੀ ਜਾਣਕਾਰੀ ਗੱਡੀ ਬਾਰੇ ਲੈ ਸਕਦੇ ਹੋ। ਟਾਇਰ ਚੰਗੇ ਪਏ ਆ, ਦਿੱਲੀ ਨੰਬਰ ਗੱਡੀ ਹੈ ਜੀ। ਕੰਡੀਸ਼ਨ ਦੇਖ ਸਕਦੇ ਹੋ, ਚੈੱਕ ਕਰਕੇ ਜਾ ਕੇ ਚੰਗੀ ਤਰ੍ਹਾਂ ਤੁਸੀਂ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਜੀ ਫੋਰਡ ਮੋਡੀਫਾਈ ਕੀਤਾ ਹੋਇਆ ਟਰੈਕਟਰ ਵਿਕਾਊ ਆ, ਫਾਈਬਰ ਵਾਲੀ ਛਤਰੀ, ਆਲ ਟਰੈਕਟਰ ਮੋਡੀਫਾਈ ਕੀਤਾ ਹੋਇਆ ਜੀ। ਅੰਮ੍ਰਿਤਸਰ ਏਰੀਆ ਦੇ ਵਿੱਚ ਉੱਨੀ ਸੌ ਤਰਾਨਵੇਂ ਮਾਡਲ ਆ, ਰੇਟ ਦੋ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਪੂਰਾ ਕੀਤਾ ਜਾਊਗਾ। ਤੁਸੀਂ ਸਾਈ ਤੇ ਵੀ ਮੋਡੀਫਾਈ ਟਰੈਕਟਰ ਕਰਵਾ ਸਕਦੇ ਹੋ। ਬਾਹਠ ਅੱਠ ਸੌ ਸੈਂਤੀ ਉਨਾਸੀ ਚਾਰ ਸੋਲਾਂ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਅੱਗੇ ਜੀ ਫਾਰਮ ਟਰੈਕ ਪੰਤਾਲੀ ਟਰੈਕਟਰ ਆ, ਜਲੰਧਰ ਏਰੀਏ ਦੇ ਵਿੱਚ, ਦੋਰਾਹਾ ਏਰੀਏ ਦੇ ਵਿੱਚ ਵੀਰਾਂ ਦਾ ਪਿੰਡ ਆ ਜੀ। ਮਾਡਲ ਦੋ ਹਜ਼ਾਰ ਨੌ, ਰੇਟ ਦੋ ਲੱਖ ਸੱਤਰ ਹਜ਼ਾਰ ਰੁਪਈਆ। ਫੋਨ ਨੰਬਰ ਆ ਚੁਰਾਨਵੇਂ ਇੱਕ ਸੌ ਅਠੱਤਰ ਚੌਂਹਠ ਅੱਠ ਚੌਹੱਤਰ ਤੇ ਕਾਲ ਕਰਕੇ ਜਾਣਕਾਰੀ ਲੈ ਸਕਦੇ ਹੋ। ਵੀਰ ਕਹਿੰਦੇ ਟਰੈਕਟਰ ਕੱਲੀ ਵਾਹੀ ਤੇ ਚੱਲਿਆ ਹੋਇਆ ਟਰੈਕਟਰ ਆ ਜੀ। ਦੋਰਾਹਾ ਦੇ ਪੰਜ ਛੇ ਕਿਲੋਮੀਟਰ ਤੇ ਵੀਰਾਂ ਦਾ ਪਿੰਡ ਆ, ਟਰੈਕਟਰ ਵਾਹ ਕੇ ਚਲਾ ਕੇ ਖਰੀਦ ਸਕਦੇ ਹੋ। ਅੱਗੇ ਗੱਲ ਕਰਦੇ ਹਾਂ ਜੀ, ਗਿਆਰਾਂ ਫੁੱਟੀ ਟਰਾਲੀ ਵਿਕਾਊ ਆ, ਰੇਟ ਇੱਕ ਲੱਖ ਸਤਵੰਜਾ ਹਜ਼ਾਰ ਰੁਪਈਆ। ਲਿਫਟ ਵਾਲੀ ਟਰਾਲੀ ਆ, ਏਰੀਆ ਧਰਮਪੁਰਾ ਬੁਢਲਾਡੇ ਦੇ ਕੋਲੇ ਪਿੰਡ ਆ ਜੀ। ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਛੇ ਉਨੱਤੀ, ਚੁਰਾਨਵੇਂ ਛੇ ਸੌ ਪੰਜਾਹ ਤੇਰਾਂ ਛੇ ਉਨੱਤੀ ਤੇ ਫੋਨ ਕਰਕੇ ਤੁਸੀਂ ਇਹ ਟਰਾਲੀ ਖਰੀਦ ਸਕਦੇ ਹੋ ਜੀ।
ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਹੀ ਹੈਵੀ ਵਜਨ ਦੇ ਵਿੱਚ ਤੇ ਚੰਗੀ ਬਣੀ ਹੋਈ ਟਰਾਲੀ ਵਿਕਾਊ ਆ ਭਰਾਵੋ। ਅੱਗੇ ਗੱਲ ਕਰਦੇ ਹਾਂ ਜੀ, ਚਾਰ ਮਹੀਨੇ ਦੀ ਗੱਭਣ ਝੋਟੀ ਵਿਕਾਊ ਆ, ਰੇਟ ਅਠਤਾਲੀ ਹਜ਼ਾਰ ਰੁਪਈਆ, ਏਰੀਆ ਬਠਿੰਡਾ, ਪਿੰਡ ਬਾਜਕ। ਫੋਨ ਨੰਬਰ ਆ ਬਾਹਠ ਅੱਠ ਸੌ ਛਿਆਲੀ ਇਕਤਾਲੀ ਇੱਕ ਸੌ ਚਾਲੀ, ਬਾਹਠ ਅੱਠ ਸੌ ਛਿਆਲੀ ਇਕਤਾਲੀ ਇੱਕ ਸੌ ਚਾਲੀ। ਇੱਕ ਵੀਰਾਂ ਕੋਲੇ ਗਾਂ ਜੀ ਪੰਦਰਾਂ ਦਿਨਾਂ ਦੀ ਸੂਈ ਆ, ਬਾਈ ਲੀਟਰ ਦੁੱਧ ਆ। ਜਾ ਕੇ ਤੁਸੀਂ ਦੋ ਡੰਗ ਚੋ ਕੇ ਚੈੱਕ ਕਰਕੇ ਖਰੀਦ ਸਕਦੇ ਹੋ ਜੀ। ਆ ਰੇਟ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਬਾਹਠ ਅੱਠ ਸੌ ਛਿਆਲੀ ਇਕਤਾਲੀ ਇੱਕ ਸੌ ਚਾਲੀ ਤੇ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਗੱਲ ਕਰਦੇ ਹਾਂ, ਇੱਕੋ ਘਰੇ ਇੱਕੋ ਵੀਰ ਦੇ ਸੁਪਰ ਸੀਡਰ, ਟਰਾਲੀ ਤੇ ਜ਼ੀਰੋ ਡਰਿੱਲ ਵਿਕਾਊ ਆ ਜੀ। ਟਰਾਲੀ ਦਾ ਰੇਟ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਜ਼ੀਰੋ ਡਰਿੱਲ ਦਾ ਰੇਟ ਆ ਜੀ ਸਤਵੰਜਾ ਹਜ਼ਾਰ ਰੁਪਈਆ, ਤੇਰਾਂ ਪੂਰੀ ਆ। ਸੁਪਰ ਸੀਡਰ ਦਾ ਰੇਟ ਆ ਜੀ ਅੱਠ ਫੁੱਟੇ ਦਾ ਇੱਕ ਲੱਖ ਅੱਸੀ ਹਜ਼ਾਰ ਰੁਪਈਆ, ਏਰੀਆ ਮੌੜ ਮੰਡੀ, ਜ਼ਿਲ੍ਹਾ ਬਠਿੰਡਾ ਦੇ ਵਿੱਚ। ਇਹ ਸਾਰੇ ਸੰਦ ਵੀਰਾਂ ਨੇ ਵੇਚਣੇ ਆ। ਬਾਹਠ ਤਿੰਨ ਨੱਬੇ ਸੋਲਾਂ ਛੇ ਬੱਤੀ ਤੇ ਫੋਨ ਕਰਕੇ ਤੁਸੀਂ ਇਹ ਤਿੰਨੇ ਸੰਦਾਂ ਬਾਰੇ ਪ੍ਰੋਪਰ ਜਾਣਕਾਰੀ ਫੋਨ ਤੇ ਲੈ ਸਕਦੇ ਹੋ। ਰੇਟ ਕੋਈ ਪੱਕਾ ਰੇਟ ਨਹੀਂ ਹੁੰਦਾ ਭਰਾਵੋ, ਰੇਟ ਦੇਖ ਕੇ ਨਾ ਭੱਜਿਆ ਕਰੋ, ਇੱਕ ਵਾਰੀ ਫੋਨ ਤੇ ਸਾਰੀ ਜਾਣਕਾਰੀ ਲੈ ਲਿਆ ਕਰੋ। ਮਾਲਕ ਵੀਰਾਂ ਦੇ ਰੱਖੇ ਗਏ ਰੇਟ ਹੀ ਸਾਡੀ ਵੀਡੀਓ ਦੇ ਵਿੱਚ ਬੋਲੇ ਜਾਂਦੇ ਆ, ਸਾਡੇ ਵੱਲੋਂ ਕੋਈ ਰੇਟ ਨਹੀਂ ਦੱਸਿਆ ਜਾਂਦਾ। ਅੱਗੇ ਜੀ ਗਿਆਰਾਂ ਹਲ ਜੈਤੋ ਦੇ ਬਣੇ, ਰੇਟ ਪੰਦਰਾਂ ਹਜ਼ਾਰ ਰੁਪਈਆ, ਪਿੰਡ ਮੱਲਣ ਕੋਠੇ ਅਮਨਗੜ੍ਹ। ਫੋਨ ਨੰਬਰ ਆ ਜੀ ਚੁਰਾਨਵੇਂ ਛੇ ਸੌ ਪੰਤਾਲੀ ਅਠਾਹਠ ਦੋ ਸੌ ਇਕੱਤੀ ਤੇ ਫੋਨ ਕਰਕੇ ਇਹਨਾਂ ਹਲਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਬਹੁਤ ਹੀ ਵਧੀਆ ਹਲ ਆ ਜੀ, ਗਿਆਰਾਂ ਹਲ ਆ ਜੈਤੋ ਦੇ ਬਣੇ ਹੋਏ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। ਚੁਰਾਨਵੇਂ ਛੇ ਸੌ ਪੰਤਾਲੀ ਅਠਾਹਠ ਦੋ ਸੌ ਇਕੱਤੀ ਤੇ ਫੋਨ ਕਰਕੇ ਤੁਸੀਂ ਹਲਾਂ ਬਾਰੇ ਜਾਣਕਾਰੀ ਲੈ ਸਕਦੇ ਹੋ। ਤੇ ਅੱਗੇ ਜੇ ਕਿਸੇ ਵੀਰ ਭਰਾ ਨੇ ਮੱਕੀ ਬਿਜਾਉਣੀ ਹੋਵੇ ਮੁਕਤਸਰ ਏਰੀਆ ਦੇ ਵਿੱਚ, ਦੋਦਾ ਕੌਣੀ ਦੇ ਨੇੜੇ ਪਿੰਡ ਕੋਠੇ ਅਮਨਗੜ੍ਹ ਮੱਲਣ, ਤਾਂ ਤੁਸੀਂ ਇਸ ਨੰਬਰ ਤੇ ਫੋਨ ਕਰਕੇ ਜਾਣਕਾਰੀ ਲੈ ਸਕਦੇ ਹੋ। ਜੇ ਕਿਸੇ ਵੀਰ ਭਰਾ ਨੇ ਨਕੋਦਰ ਜਲੰਧਰ ਏਰੀਆ ਦੇ ਵਿੱਚ ਆਲੂ ਵਾਲੀ ਮੱਕੀ ਹੁਣ ਬਿਜਾਉਣੀ ਹੋਵੇ ਫਰਵਰੀ ਮਾਰਚ ਮਹੀਨੇ ਦੇ ਵਿੱਚ ਵਿੱਚ, ਤਾਂ ਤੁਸੀਂ ਇਹਨਾਂ ਨੰਬਰਾਂ ਤੇ ਕਾਲ ਕਰਕੇ ਮਾਰਚ ਮਹੀਨੇ ਦੇ ਵਿੱਚ ਵਿੱਚ ਵੀਰਾਂ ਤੋਂ ਮੱਕੀ ਆਲੂ ਵਾਲੀ ਜਗ੍ਹਾ ਤੇ ਜੇ ਬੀਜਣੀ ਹੋਵੇ ਤਾਂ ਵੀਰਾਂ ਨੂੰ ਦੱਸ ਸਕਦੇ ਹੋ ਜੀ। ਇਹਨਾਂ ਦੀ ਮੱਕੀ ਵਾਲੀ ਮਸ਼ੀਨ ਨਕੋਦਰ ਮਲਸੀਆਂ ਏਰੀਆ ਦੇ ਵਿੱਚ ਹੈਗੀ ਆ, ਜੇ ਕਿਸੇ ਵੀਰ ਭਰਾ ਨੇ ਬਿਜਾਉਣੀ ਹੋਵੇ ਤਾਂ ਜ਼ਰੂਰ ਸੰਪਰਕ ਕਰੋ। ਧੰਨਵਾਦ ਜੀ।